ਤੁਸੀਂ ਸਰਕਾਰ ਵੱਲੋਂ ਕੀ ਮੰਗ ਕਰਦੇ ਹੋ ਕਿ ਜਿਹੜੀ ਟਰੱਕ ਲਾਈਨ ਹੈਗੀ ਹੈ ਵੀ ਇਹਦੇ ਵਿੱਚ ਕੀ ਕੀ ਸੁਧਾਰ ਸਰਕਾਰ ਨੂੰ ਕਰਨਾ ਚਾਹੀਦਾ ਹੈ?
ਇੱਕ ਤਾਂ ਜੀ ਸਾਡੇ ਜਿਹੜਾ ਨਾ ਇਹਨਾਂ ਨੇ ਪਰਮਿਟ ਕੀਤਾ ਸਾਡਾ, ਜਿਹੜਾ ਮੰਨਿਆ ਆਲ ਇੰਡੀਆ ਪਰਮਿਟ ਕੀਤਾ ਹੈ।
ਹਾਂਜੀ ਹਾਂਜੀ।
ਅਸੀਂ ਇਹ ਕਹਿੰਦੇ ਆ ਵੀ ਹੱਥ ਜੋੜ ਕੇ ਬੇਨਤੀ ਆ ਸਰਕਾਰ ਅੱਗੇ, ਸੈਂਟਰ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਸਾਡਾ ਜਿਵੇਂ ਪਹਿਲਾਂ ਸਟੇਟਾਂ ਸੀਗੀਆਂ ਨਾ, ਵੀ ਮੰਨਿਆ ਸਟੇਟ ਬਾਈ ਸਟੇਟ ਅਸੀਂ ਜਾਂਦੇ ਹੁੰਦੇ ਸੀ।
ਹੂੰ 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 ਹਾਂਜੀ ਹਾਂਜੀ।
ਕੋਈ ਜਿਹੜੀ ਬੰਬੇ ਲਾਈਨ ਤੇ ਗੱਡੀ ਚੱਲ ਰਹੀ ਹੈ, ਬੰਬੇ ਲਾਈਨ ਤੇ ਚੱਲ ਰਹੀ ਹੈ, ਜਿਹੜੀ ਕਲਕੱਤੇ ਲਾਈਨ ਤੇ ਜਾ ਰਹੀ ਹੈ, ਕਲਕੱਤਾ, ਗੁਹਾਟੀ ਉਧਰ ਜਾ ਰਹੀ ਹੈ।
ਜੀ।
ਹੁਣ ਕੀ ਅੱਜ ਕੱਲ ਕੀ ਹੈ, ਅੱਜ ਕੱਲ ਜੇ ਤਾਂ ਮੰਨਿਆ ਇੱਧਰ ਹੁਣ ਬੰਬੇ ਵਾਲਾ ਰੇਟ ਵੱਧ ਗਿਆ, ਆਲ ਇੰਡੀਆ ਪਰਮਿਟ ਹੋਣ ਕਰਕੇ ਇਹ ਲੋਕ ਸਾਰੇ ਗੱਡੀਆਂ ਵਾਲੇ ਉਧਰੋਂ ਤੁਰ ਪੈਂਦੇ ਆ।
ਅੱਛਾ ਜੀ।
ਤੇ ਉੱਥੇ ਰੇਟ ਦਾ ਬੇੜਾ ਗਰਕ ਹੋ ਜਾਂਦਾ ਹੈ।
ਅੱਛਾ ਜੀ।
ਜੇ ਹੁਣ ਆਲੂ ਆਪਣੇ ਜਲੰਧਰ ਤੋਂ ਚੱਲਦੇ ਆ ਬੰਗਾਲ ਦੇ, ਕਿਸੇ ਟਾਈਮ ਅੱਜ ਤੋਂ 5-7 ਸਾਲ ਪਹਿਲਾਂ ਇਹ 700 ਰੁਪਿਆ ਰੇਟ, 800 ਰੁਪਿਆ ਰੇਟ ਹੁੰਦਾ ਸੀ ਟਨ ਦਾ।
ਹਾਂਜੀ।
ਤੇ ਜਦੋਂ ਹੁਣ ਪੂਰੇ ਭਾਰਤ ਦੀਆਂ ਗੱਡੀਆਂ ਉੱਥੇ ਆ ਕੇ ਇਕੱਠੀਆਂ ਹੋ ਜਾਂਦੀਆਂ ਨੇ, ਉਹ ਰੇਟ ਉਹੀ 4-500 ਰੁਪਿਆ ਰਹਿ ਜਾਂਦਾ ਹੈ।
ਜੀ ਜੀ।
ਤੇ ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਅਸੀਂ ਸਾਡਾ ਜਿਹੜਾ ਇਹ ਪਰਮਿਟ ਹੈ, ਇਹਨੂੰ ਤੁਸੀਂ ਉਵੇਂ ਹੀ ਕਰ ਦਿਓ ਜਿਵੇਂ ਪਹਿਲਾਂ ਸੀ ਸਾਡਾ state by state.
State by state.
State by state.
ਅੱਛਾ ਜੀ।
ਇਹਨੂੰ ਇਦਾਂ ਹੀ ਕਰ ਦਿਓ, ਆਲ ਇੰਡੀਆ ਪਰਮਿਟ ਖਤਮ ਕਰ ਦਿਓ।